ਸੱਤਵੇਂ ਰਾਉਂਡ ਤੋਂ ਬਾਅਦ ਤਰਨਤਾਰਨ ਜਿਮਨੀ ਚੋਣ ਦੇ ਨਤੀਜੇ ਕੀ ਕਹਿ ਰਹੇ ਨੇ, ਕਿਹੜੀ ਪਾਰਟੀ ਅੱਗੇ ਹੈ, ਕਿਹਨੂੰ ਕਿੰਨੀ ਲੀਡ ਮਿਲੀ ਹੈ, ਆਮ ਆਦਮੀ ਪਾਰਟੀ ਦੀ ਸਥਿਤੀ ਕੀ ਹੈ, ਇਸ ਕਾਂਟੇ ਦੀ ਟੱਕਰ ਦੇ ਵਿੱਚ ਕੀ ਇਹ ਨਤੀਜੇ ਕਿਸ ਤਰ੍ਹਾਂ ਦੇ ਆਉਣਗੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਤਰਨਤਾਰਨ ਜਿਮਨੀ ਚੋਣ ਦੇ ਲਈ ਬੋਈ ਪਈਆਂ ਵੋਟਾਂ ਦੀ ਗਿਣਤੀ ਅੱਜ ਜਾਰੀ ਹੈ। ਲਗਭਗ ਸੋਲਾਂ ਰਾਉਂਡਾਂ ਦੇ ਵਿੱਚੋਂ ਸੱਤ ਰਾਉਂਡ ਗਿਣੇ ਜਾ ਚੁੱਕੇ ਨੇ ਤੇ ਆਮ ਆਦਮੀ ਪਾਰਟੀ ਇੱਕ ਠੀਕ ਠਾਕ ਲੀਡ ਦੇ ਵੱਲ ਵਧਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਇਸ ਸਮੇਂ ਅਠਾਰਾਂ ਸੌ ਤੋਂ ਵੱਧ ਵੋਟਾਂ ਦੇ ਨਾਲ ਅੱਗੇ ਹੈ। ਸੱਤਵੇਂ ਰਾਉਂਡ ਤੋਂ ਬਾਅਦ ਦੇ ਨਤੀਜਿਆਂ ਦੀ ਪੂਰੀ ਜਾਣਕਾਰੀ ਤੁਹਾਨੂੰ ਦੇਣੀ ਹੈ ਕਿ ਆਮ ਆਦਮੀ ਪਾਰਟੀ ਕਿੰਨੀਆਂ ਵੋਟਾਂ ਲੈ ਚੁੱਕੀ ਹੈ, ਕਿੰਨੀਆਂ ਤੇ ਅੱਗੇ ਹੈ, ਦੂਜੇ ਨੰਬਰ ਤੇ ਕੌਣ ਹੈ, ਤੀਜੇ ਤੇ ਕੌਣ ਹੈ, ਪੂਰੇ ਵਿਸਥਾਰਤ ਨਤੀਜੇ ਤੁਹਾਨੂੰ ਦੱਸਦੇ ਹਾਂ। ਜੇਕਰ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਤੇ ਉਪਲਬਧ ਡਾਟੇ ਦੀ ਗੱਲ ਕਰੀਏ ਤਾਂ ਸੋਲਾਂ ਰਾਉਂਡਾਂ ਦੇ ਵਿੱਚੋਂ ਸੱਤ ਰਾਉਂਡ ਗਿਣੇ ਜਾ ਚੁੱਕੇ ਨੇ। ਇਸ ਸਮੇਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ ਵੋਟਾਂ ਲੈ ਕੇ ਜਿਹੜਾ ਅੱਗੇ ਚੱਲ ਰਹੇ ਨੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਵੋਟਾਂ ਦੇ ਨਾਲ, ਕਾਂਗਰਸ ਦੇ ਕਰਨਵੀਰ ਬੁਰਜ ਨੂੰ ਹੁਣ ਤੱਕ ਇਕਿਆਸੀ ਸੌ ਇਕਿਆਸੀ ਵੋਟਾਂ ਮਿਲੀਆਂ ਨੇ। ਮਨਦੀਪ ਸਿੰਘ ਖਾਲਸਾ ਨੂੰ ਜਿਹੜਾ ਛਿਹੱਤਰ ਸੌ ਸਤਾਹਠ ਵੋਟਾਂ ਜਿਹੜੀਆਂ ਉਹ ਹੁਣ ਤੱਕ ਮਿਲੀਆਂ ਨੇ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਅਠਾਰਾਂ ਸੌ ਛੱਤੀ ਵੋਟਾਂ ਦੇ ਫਰਕ ਦੇ ਨਾਲ ਅੱਗੇ ਨੇ। ਭਾਰਤੀ ਜਨਤਾ ਪਾਰਟੀ ਉੱਨੀ ਸੌ ਚੁਹੱਤਰ ਵੋਟਾਂ ਹੀ ਹਾਸਲ ਕਰ ਚੁੱਕੀ ਹੈ ਹਾਲੇ ਤੱਕ, ਪਰ ਇਸ ਸਮੇਂ ਨਤੀਜੇ ਬੜੇ ਹੈਰਾਨੀਜਨਕ ਹੁੰਦੇ ਜਾ ਰਹੇ ਨੇ। ਮੁਕਾਬਲੇ ਦਾ ਜਿਹੜਾ ਕਹਿ ਲਈਏ ਕਿ ਪੂਰਾ ਨੈਕ ਟੂ ਨੈਕ ਮੁਕਾਬਲਾ, ਇਸ ਨੈਕ ਟੂ ਨੈਕ ਮੁਕਾਬਲੇ ਦੇ ਵਿੱਚ ਸੱਤ ਰਾਉਂਡ ਗਿਣੇ ਜਾ ਚੁੱਕੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਮੁਕਾਬਲਾ ਫਸਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਮਨਦੀਪ ਸਿੰਘ ਕਾਫੀ ਪਿਛੜ ਚੁੱਕੇ ਨੇ, ਜਿਨ੍ਹਾਂ ਤੋਂ ਬਹੁਤ ਉਮੀਦ ਸੀ ਕਿ ਉਹ ਪਹਿਲੇ ਜਾਂ ਦੂਜੇ ਜਾਂ ਤੀਜੇ ਨੰਬਰ ਦੀ ਫਾਈਟ ਕਰਦੇ ਹੋਏ ਨਜ਼ਰ ਆਉਣਗੇ, ਪਰ ਉਹ ਕਾਂਗਰਸ ਤੋਂ ਵੀ ਪਿਛੜਦੇ ਨਜ਼ਰ ਆ ਰਹੇ ਨੇ। ਇਸ ਸਮੇਂ ਦੇ ਨਤੀਜੇ ਬੜੇ ਹੈਰਾਨੀਜਨਕ ਨੇ। ਆਮ ਆਦਮੀ ਪਾਰਟੀ ਲਗਭਗ ਦੋ ਹਜ਼ਾਰ ਦੀ ਲੀਡ ਦੇ ਵੱਲ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਸਮਾਂ ਵੀ ਜਿਹੜਾ ਉਹ ਬਾਰਾਂ ਵਜੇ ਦੇ ਕਰੀਬ ਹੋ ਚੱਲਿਆ, ਤਾਂ ਨਤੀਜੇ ਆਪਣੇ ਆਪ ਦੇ ਵਿੱਚ ਜਿਹੜਾ ਉਹ ਅੱਗੇ ਜਾ ਕੇ ਕਿੰਨੇ ਕੁ ਬਦਲਦੇ ਆ, ਇਹ ਵੇਖਣਾ ਹੋਵੇਗਾ।